ਤੇ ਇਸ ਤੋਂ ਪਰਲੇ ਬੱਲੇ ਬੰਨੇ ਪਾਕਿਸਤਾਨ ਦੀ ਜ਼ਮੀਨ ਹੈ ਤੇ ਇਧਰਲੀ ਸਾਈਡ ਆਪਣੇ ਇੰਡੀਆ ਵਾਲੇ ਭਰਾਵਾਂ ਦੀ ਹੈ। ਬੰਨ ਜਿਹੜਾ ਟੁੱਟਿਆ ਉਹ ਗੇਟ ਦੇ ਲਾਗੇ ਹੀ ਟੁੱਟਿਆ। ਇੱਥੇ ਬੰਨ ਸੀਗਾ ਕੋਈ ਤੇ ਪਾਣੀ ਇੱਥੋਂ ਆਇਆ ਬਹੁਤ ਤੇਜ਼ੀ ਦੇ ਨਾਲ। ਤੇ ਆ ਜਿੱਥੋਂ ਹੁਣ ਮੈਂ ਤੁਹਾਡੇ ਨਾਲ ਤਸਵੀਰ ਸਾਂਝੀ ਕਰ ਰਿਹਾ, ਇੱਥੇ ਕਿਸੇ ਕਿਸਾਨ ਵੀਰ ਦੀ, ਕਿਸਾਨ ਭਰਾ ਦੀ ਮੋਟਰ ਹੋਇਆ ਕਰਦੀ ਸੀ, ਇੱਥੇ ਮੋਟਰ ਵਾਲਾ ਕਮਰਾ ਹੋਇਆ ਕਰਦਾ ਸੀ। ਐ ਚੱਲਦੇ ਪਏ ਨੇ ਜੀ ਟਰੈਕਟਰ ਇੱਥੇ। ਆਪਾਂ ਨਾਰਮਲੀ ਅਗਰ ਆਪਣੇ ਖੇਤਾਂ ਵਿੱਚ ਚਲਾਉਣਾ ਹੋਵੇ ਤਾਂ ਆਪਾਂ ਪਰਵਾਹ ਕਰਦੇ ਹਾਂ, ਪਰ ਇੱਥੇ ਕਿਸੇ ਨੂੰ ਕੋਈ ਪਰਵਾਹ ਨਹੀਂ, ਫ੍ਰੀ ਮਾਈਂਡ ਹੋ ਗਏ, ਐਂ ਦੱਬੀ ਫਿਰਦੇ ਨੇ। ਇੱਕ ਹਿਸਾਬ ਦਾ ਰੇਗਿਸਤਾਨ ਵਾਲਾ ਮਾਹੌਲ ਇੱਥੇ ਬਣਿਆ ਪਿਆ, ਰੇਗਿਸਤਾਨ ਬਣਾ ਰੱਖਿਆ। ਕੁਛ ਇਹੋ ਜਿਹੇ ਹਾਲਾਤ ਇਸ ਟਾਈਮ Dera baba nanak ਗੁਰਦਾਸਪੁਰ ਦੇ ਇਲਾਕੇ ਦੇ ਵਿੱਚ ਬਣੇ ਹੋਏ ਨੇ। ਸਵਾਗਤ ਹੈ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਤੇ ਕੱਲ ਵੀ ਇੱਕ ਵੀਡੀਓ ਤੁਹਾਡੇ ਨਾਲ ਮੈਂ ਸਾਂਝੀ ਕੀਤੀ ਸੀ। ਅਸੀਂ ਗੁਰਦਾਸਪੁਰ ਦੇ ਏਰੀਏ ਦੇ ਵਿੱਚ Dera baba nanak ਦੇ ਪਿੰਡਾਂ ਦੇ ਵਿੱਚ ਸੀਗੇ, ਜਿੱਥੇ ਇਸ ਟਾਈਮ ਮੇਰੇ ਪਿੱਛੇ ਤੁਸੀਂ ਹਾਲਾਤ ਦੇਖ ਹੀ ਸਕਦੇ ਹੋ। ਜਦੋਂ ਫਲੱਡ ਆਇਆ ਸੀ ਤੇ ਉਸ ਕਰਕੇ ਬਹੁਤ ਭਾਰੀ ਮਾਤਰਾ ਦੇ ਵਿੱਚ ਰੇਤਾ ਜਿਹੜੀ ਹੈ ਜ਼ਮੀਨਾਂ ਦੇ ਵਿੱਚ ਭਰੀ ਪਈ ਹੈ। ਤੇ ਜਿਸ ਜਗ੍ਹਾ ਤੇ ਮੈਂ ਖੜਾ, ਇਸ ਜਗ੍ਹਾ ਤੇ ਲਗਭਗ 10-10 ਫੁੱਟ ਰੇਤਾ ਜਿਹੜੀ ਜ਼ਮੀਨਾਂ ਦੇ ਵਿੱਚ ਚੜੀ ਹੋਈ ਹੈ। ਲਗਾਤਾਰ 4-5 ਦਿਨ ਤੋਂ ਇੱਥੇ ਜਿਹੜੀਆਂ ਸੇਵਾਵਾਂ ਜਾਰੀ ਨੇ, ਕਿਸਾਨ ਵੀਰ ਲੱਗੇ ਹੋਏ ਨੇ। ਤੇ ਜਿੱਥੇ ਮੈਂ ਖੜਾ ਇੱਥੋਂ ਹਜੇ ਕਾਫੀ ਰੇਤਾ ਚੁੱਕ ਦਿੱਤੀ ਗਈ ਹੈ, ਬਟ ਹਜੇ ਵੀ ਇਸ ਜਗ੍ਹਾ ਤੇ 5-5 6-6 ਫੁੱਟ ਰੇਤਾ ਜਿਹੜੀ ਚੜੀ ਪਈ ਹੈ। ਮੇਰੇ ਬੈਕ ਸਾਈਡ ਤੁਸੀਂ ਦੇਖ ਸਕਦੇ ਹੋ ਕਿ ਕਿੱਡਾ ਵੱਡਾ ਖੱਡਾ, ਇਹਦੀ ਕੋਈ ਮਿਣਤੀ ਨਹੀਂ ਹੈ। ਇੱਥੋਂ ਦੇ ਜਿਹੜੇ ਸਥਾਨਕ ਵੀਰ ਸੀਗੇ ਉਹਨਾਂ ਨਾਲ ਵੀ ਮੈਂ ਗੱਲਬਾਤ ਕੀਤੀ ਤੇ ਉਹਨਾਂ ਦੇ ਕਹਿਣ ਦੇ ਅਨੁਸਾਰ ਲਗਭਗ 80-90 ਫੁੱਟ ਡੂੰਘਾ, ਕੋਈ ਗਹਿਰਾਈ ਨਹੀਂ ਇਹਦੀ ਮਾਪੀ ਜਾ ਰਹੀ, ਇੰਨਾ ਡੂੰਘਾ ਜਿਹੜਾ ਖੱਡਾ ਹੈ ਫਲੱਡ ਦੇ ਕਾਰਨ ਇੱਥੇ ਪੈ ਚੁੱਕਿਆ ਹੈ। ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਜਿੱਥੇ ਉਹ ਸਪੇਦੇ ਲੱਗੇ ਹੋਏ ਨੇ, ਉਹ ਸਾਰਾ ਪਾਕ ਬਾਰਡਰ ਹੈ, ਪਾਕਿਸਤਾਨ ਦਾ ਬਾਰਡਰ ਹੈ। ਤੇ ਇਧਰਲੀ ਸਾਈਡ ਹੁਣ ਆਪਾਂ ਪੰਜਾਬ ਵਾਲੇ ਏਰੀਏ ਦੇ ਵਿੱਚ ਖੜੇ ਸੀਗੇ ਤੇ ਇਸ ਟਾਈਮ ਜਿਹੜੇ ਆਪਣੇ ਲਾਗੇ ਬੰਨੇ ਦੇ ਇਲਾਕਿਆਂ ਦੇ ਵੀਰ ਨੇ ਉਸ ਸਾਈਡ ਤੋਂ ਵੀ ਆਏ ਹੋਏ ਨੇ, ਪੰਜਾਬ ਦੇ ਇਲਾਕਿਆਂ ਦੇ ਵੀ ਵੀਰ ਆਏ ਹੋਏ ਨੇ। ਫਿਲਹਾਲ ਜੇਕਰ ਅਸੀਂ ਆਪਣੀ ਗੱਲ ਕਰੀਏ, ਅਸੀਂ ਹਰਿਆਣੇ ਤੋਂ ਆਏ ਹਾਂ, ਫਤਿਹਾਬਾਦ ਜ਼ਿਲ੍ਹੇ ਤੋਂ ਆਏ ਹਾਂ, ਟੋਹਾਣਾ। ਤੇ ਕਾਫੀ ਸਾਰੇ ਟਰੈਕਟਰ ਸਾਡੇ ਏਰੀਏ ਦੇ ਵਿੱਚੋਂ ਵੀ ਆਏ ਨੇ। ਤੇ ਇੱਧਰ ਤੁਸੀਂ ਸਾਹਮਣੇ ਦੇਖ ਵੀ ਸਕਦੇ ਹੋ ਕਿ ਲਗਾਤਾਰ ਸਾਰੇ ਵੀਰ ਰਲ ਮਿਲ ਕੇ ਲੱਗੇ ਹੋਏ ਨੇ ਤਾਂ ਕਿ ਇਹਨਾਂ ਜ਼ਮੀਨਾਂ ਨੂੰ ਪੱਧਰਾ ਕੀਤਾ ਜਾ ਸਕੇ। ਤੇ ਕੁਝ ਹੋਰ ਵੀ ਤਸਵੀਰਾਂ ਜਿਹੜੀਆਂ ਤੁਹਾਡੇ ਦਿਲ ਹਿਲਾ ਕੇ ਰੱਖ ਦੇਣਗੀਆਂ। ਐਡੇ ਐਡੇ ਵੱਡੇ ਵੱਡੇ ਸਪੇਦੇ ਇੰਨੀ ਦੂਰ ਦੂਰ ਲੱਗੇ ਹੋਏ ਸੀਗੇ, ਪਾਣੀ ਦਾ ਵਹਾਅ ਇੰਨੀ ਤੇਜ਼ ਸੀਗੀ ਕਿ 1-1 2-2 ਕਿਲੋਮੀਟਰ ਤੱਕ ਜਿਹੜੇ ਐਡੇ ਐਡੇ ਮੋਟੇ ਸਪੇਦੇ ਨੇ ਉਹ ਰੁੜ ਕੇ ਚਲੇ ਗਏ। ਤੇ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਉਸ ਟਾਈਮ ਪਾਣੀ ਦਾ ਵਹਾਅ ਕਿੰਨਾ ਜ਼ਿਆਦਾ ਰਿਹਾ ਹੋਊਗਾ। ਤੇ ਬਾਕੀ ਹੋਰ ਵੀ ਕੁਝ ਤਸਵੀਰਾਂ ਨੇ ਜੋ ਕਿ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਦਾ। ਜਿਵੇਂ ਮੈਂ ਹੁਣੇ-ਹੁਣੇ ਤੁਹਾਨੂੰ ਦੱਸ ਕੇ ਹਟਿਆ ਸੀਗਾ ਕਿ ਪਾਣੀ ਦਾ ਵਹਾਅ ਇੰਨਾ ਤੇਜ਼ ਸੀਗਾ ਕਿ ਐਡੇ ਐਡੇ ਵੱਡੇ ਦਰਖਤ, ਐਡੇ ਐਡੇ ਵੱਡੇ ਰੁੱਖ ਜਿਹੜੇ ਨੇ ਪਾਣੀ ਦੇ ਵਹਾਅ ਦੇ ਵਿੱਚ ਵਹਿ ਗਏ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿੱਡੇ ਕਿੱਡੇ ਮੋਟੇ ਸਪੇਦੇ ਨੇ। ਇਹ ਸਿਰਫ ਇੱਥੇ ਨਹੀਂ, ਮੈਂ ਪਿੱਛੋਂ ਵੀ ਆ ਰਿਹਾ ਸੀਗਾ ਜਦੋਂ ਅਸੀਂ ਟਰੈਕਟਰ ਤੇ ਆ ਰਹੇ ਸੀਗੇ ਤੇ ਰਸਤੇ ਦੇ ਵਿੱਚ ਇੱਕ ਇੱਕ ਮੈਨੂੰ ਲੱਗਦਾ 2-3 ਕਿਲੋਮੀਟਰ ਦਾ ਏਰੀਆ ਸੀਗਾ ਤੇ ਕਾਫੀ ਦੂਰ ਤੱਕ ਜਿਹੜੇ ਇਹ ਸਪੇਦੇ ਨੇ ਰੁੜ ਕੇ ਗਏ ਹੋਏ ਨੇ, ਕਿਉਂਕਿ ਪਾਣੀ ਉਸ ਟਾਈਮ ਕਾਫੀ ਮਾਤਰਾ ਦੇ ਵਿੱਚ ਸੀਗਾ। ਤੇ ਹਜੇ ਵੀ ਪਾਣੀ ਜ਼ਮੀਨਾਂ ਦੇ ਵਿੱਚ ਖੜਿਆ ਹੋਇਆ ਹੈ। ਇਹ ਰੇਤਾ ਚੁੱਕਣ ਦਾ ਕੰਮ ਲਗਾਤਾਰ ਕਿਸਾਨ ਭਰਾਵਾਂ ਵੱਲੋਂ, ਵੀਰਾਂ ਵੱਲੋਂ ਕੀਤਾ ਜਾ ਰਿਹਾ, ਸੇਵਾਵਾਂ ਬਿਲਕੁਲ ਜਾਰੀ ਨੇ। ਤੇ ਇਸ ਟਾਈਮ ਵੀ ਤੁਸੀਂ ਦੇਖ ਸਕਦੇ ਹੋ ਥੱਲੇ ਨਮੀ ਕਿੰਨੀ ਹੈ ਰੇਤਾ ਦੇ ਵਿੱਚ, ਕਾਫੀ ਮਾਤਰਾ ਦੇ ਵਿੱਚ ਰੇਤਾ ਚੱਕੀ ਵੀ ਗਈ ਹੈ ਇਹਨਾਂ ਜ਼ਮੀਨਾਂ ਦੇ ਵਿੱਚੋਂ, ਪਰ ਫੇਰ ਵੀ ਹਜੇ ਜਿਹੜੀ ਨਮੀ ਹੈ ਬਰਕਰਾਰ ਹੈ। ਪਰ ਹੌਲੀ ਹੌਲੀ ਹੀ ਇਹ ਜਿਹੜਾ ਕੰਮ ਸੰਪੂਰਨ ਹੋਣਾ ਹੈ, ਵਾਹਿਗੁਰੂ ਮਿਹਰ ਕਰੇ। ਸਾਹਮਣੇ ਤੁਸੀਂ ਦੇਖ ਵੀ ਸਕਦੇ ਹੋ ਕਿ ਕਿਵੇਂ ਟਰੈਕਟਰਾਂ ਦਾ ਹੜ੍ਹ, ਪਹਿਲਾਂ ਫਲੱਡ ਆਇਆ, ਹੜ੍ਹ ਆਇਆ, ਪਾਣੀ ਦਾ ਹੜ੍ਹ ਆਇਆ, ਪਰ ਇਸ ਟਾਈਮ ਮੇਰੇ ਪੰਜਾਬ ਵਾਲੇ ਵੀਰਾਂ ਨੇ, ਹਰਿਆਣੇ ਵਾਲੇ ਵੀਰਾਂ ਨੇ ਤੇ ਲਾਗੇ ਬੰਨੇ ਦੇ ਇਲਾਕੇ ਦੇ ਵੀਰਾਂ ਨੇ ਟਰੈਕਟਰਾਂ ਦਾ ਹੜ੍ਹ ਲਿਆਂਦਾ ਹੋਇਆ ਤੇ ਬਿਲਕੁਲ ਪੂਰੀ ਜਦੋਜਹਿਦ ਜਾਰੀ ਹੈ, ਕੋਸ਼ਿਸ਼ਾਂ ਬਿਲਕੁਲ ਜਾਰੀ ਨੇ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਕਿਸਾਨ ਭਰਾਵਾਂ ਦੀਆਂ ਜ਼ਮੀਨਾਂ ਨੂੰ ਪੱਧਰ ਕਰਕੇ ਦਿੱਤਾ ਜਾਵੇ ਤਾਂ ਕਿ ਉਹ ਦੁਬਾਰਾ ਤੋਂ ਆਪਣੀਆਂ ਫਸਲਾਂ ਇਸ ਜਗ੍ਹਾ ਤੇ ਉਗਾ ਸਕਣ। ਜਿਵੇਂ ਕਿ ਮੈਂ ਤੁਹਾਡੇ ਨਾਲ ਪਹਿਲਾਂ ਵੀ ਤਸਵੀਰਾਂ ਸਾਂਝੀਆਂ ਕਰ ਰਿਹਾ ਸੀ ਕਿ ਇਹ ਜਿਹੜਾ ਉਹ ਪਾੜ ਹੈ ਜਿਹੜਾ ਇਹ ਇਸ ਪਿੰਡ ਦੇ ਲਾਗੇ ਪਿਆ ਹੋਇਆ ਹੈ ਤੇ ਇਸ ਪਾੜ ਦੀ ਕੋਈ ਗਹਿਰਾਈ ਨਹੀਂ ਹੈਗੀ ਕਿਉਂਕਿ ਇਹ ਮਿਣਿਆ ਨਹੀਂ ਜਾ ਸਕਦਾ, ਬਹੁਤ ਡੂੰਘਾਈ ਹੈ ਇਹਦੀ। ਤੇ ਸਾਹਮਣੇ ਜਿਵੇਂ ਕਿ ਮੈਂ ਗੱਲ ਕਰ ਰਿਹਾ ਸੀਗਾ, ਜਿੱਥੇ ਉਹ ਸਪੇਦੇ ਲੱਗੇ ਹੋਏ ਨੇ ਉਹ ਸਾਰਾ ਪਾਕਿਸਤਾਨ ਦਾ ਬਾਰਡਰ ਹੈ, ਪਰਲੇ ਬੰਨੇ ਪਾਕਿਸਤਾਨ ਦਾ ਏਰੀਆ ਹੈ। ਤੇ ਇਸ ਟਾਈਮ ਜਿਹੜੇ ਇੱਧਰ Dera baba nanak ਦੇ ਪਿੰਡਾਂ ਦੇ ਵਿੱਚ, ਪੰਜਾਬ ਵਾਲੇ ਏਰੀਏ ਦੇ ਵਿੱਚ ਆਪਣੇ ਵੀਰ ਲਗਾਤਾਰ ਆਪਣੀਆਂ ਕੋਸ਼ਿਸ਼ਾਂ ਕਰ ਰਹੇ ਨੇ, ਲਗਾਤਾਰ ਉਹਨਾਂ ਦੀਆਂ ਕੋਸ਼ਿਸ਼ਾਂ ਜਾਰੀ ਹੈ। ਤੇ ਕੁਝ ਹੋਰ ਵੀ ਤਸਵੀਰਾਂ ਮੈਂ ਅੱਗੇ ਜਾ ਕੇ ਤੁਹਾਡੇ ਨਾਲ ਸਾਂਝੀਆਂ ਕਰਦਾ ਤੇ ਮਤਲਬ ਕਿਹੋ ਜਿਹੀ ਐਕਟੀਵਿਟੀਜ਼ ਇਸ ਟਾਈਮ ਇਸ ਇਲਾਕੇ ਦੇ ਵਿੱਚ ਚੱਲ ਰਹੀਆਂ ਨੇ ਹੜ੍ਹਾਂ ਤੋਂ ਬਾਅਦ। ਜਿੱਥੋਂ ਹੁਣ ਮੈਂ ਤੁਹਾਡੇ ਨਾਲ ਤਸਵੀਰ ਸਾਂਝੀ ਕਰ ਰਿਹਾ, ਇੱਥੇ ਕਿਸੇ ਕਿਸਾਨ ਵੀਰ ਦੀ, ਕਿਸਾਨ ਭਰਾ ਦੀ ਮੋਟਰ ਹੋਇਆ ਕਰਦੀ ਸੀ, ਇੱਥੇ ਮੋਟਰ ਵਾਲਾ ਕਮਰਾ ਹੋਇਆ ਕਰਦਾ ਸੀ। ਨਾ ਤਾਂ ਇੱਥੇ ਮੋਟਰ ਵਾਲਾ ਕਮਰਾ ਦਿਖ ਰਿਹਾ ਤੇ ਨਾ ਹੀ ਮੋਟਰ ਹੈ। ਮਤਲਬ ਇਦਾਂ ਦੀਆਂ ਬਹੁਤ ਸਾਰੀਆਂ ਮੋਟਰਾਂ ਨੇ ਇਸ ਏਰੀਏ ਦੇ ਵਿੱਚ ਜਿਨ੍ਹਾਂ ਦਾ ਨਾ ਤਾਂ ਕੋਈ ਨਾਮੋ ਨਿਸ਼ਾਨ ਹੈ, ਰੇਤਾ ਦੇ ਵਿੱਚ ਦੱਬ ਚੁੱਕਿਆ ਹੈ, ਕੋਈ ਪਤਾ ਨਹੀਂ ਲੱਗ ਰਿਹਾ ਕਿੱਥੇ ਪਈਆਂ ਕਿੱਥੇ ਨਹੀਂ ਪਈਆਂ। ਮਤਲਬ ਇੱਥੇ ਇਸ ਏਰੀਏ ਦੇ ਵਿੱਚ ਕਾਫੀ ਬੁਰਾ ਹਾਲ ਸੀਗਾ ਉਸ ਟਾਈਮ ਫਲੱਡ ਦੇ ਟਾਈਮ, ਤੇ ਹੁਣ ਵੀ ਕੁਝ ਹਾਲਾਤ ਉਦਾਂ ਦੇ ਨੇ ਕਿਉਂਕਿ ਬਹੁਤ ਸਾਰੀਆਂ ਚੀਜ਼ਾਂ, ਮੋਟਰਾਂ ਵਗੈਰਾ, ਕੋਠੀਆਂ ਜਿਹੜੀਆਂ ਸੀਗੀਆਂ ਮੋਟਰਾਂ ਵਾਲੀਆਂ, ਫਸਲਾਂ ਵਗੈਰਾ, ਇਹ ਸਾਰੀਆਂ ਇਸ ਰੇਤਾ ਥੱਲੇ ਦੱਬ ਚੁੱਕੀਆਂ ਨੇ। ਪਰ ਫਿਰ ਵੀ ਮੇਰੇ ਵੀਰ ਹੁਣ ਡਟੇ ਹੋਏ ਨੇ, ਕਿਸਾਨ ਭਰਾ ਡਟੇ ਹੋਏ ਨੇ, ਲਗਾਤਾਰ ਆਪਣੀਆਂ ਕੋਸ਼ਿਸ਼ਾਂ ਕਰ ਰਹੇ ਨੇ ਕਿ ਦੁਬਾਰਾ ਤੋਂ ਇਹਨਾਂ ਜ਼ਮੀਨਾਂ ਨੂੰ ਹਰਿਆ ਭਰਿਆ ਕੀਤਾ ਜਾ ਸਕੇ। ਫਿਲਹਾਲ ਜਿੱਦਾਂ ਕਿ ਇਸ ਸਮੇਂ ਤਾਂ ਲੱਗ ਨਹੀਂ ਰਿਹਾ ਕਿ ਇੱਥੇ ਕਣਕ ਵੀ ਲੱਗ ਜੂਗੀ, ਪਰ ਫਿਰ ਵੀ ਚਲੋ ਅਗਲੇ ਸਮੇਂ ਵਾਸਤੇ ਤਾਂ ਕਿ ਨੈਕਸਟ ਈਅਰ ਜਾਂ ਅਗਲੇ ਸਾਲ ਇੱਥੇ ਕੋਈ ਨਾ ਕੋਈ ਫਸਲ ਹੋ ਜੇ, ਉਹ ਉਸ ਕਰਕੇ ਲਗਾਤਾਰ ਵੀਰ ਲੱਗੇ ਹੋਏ ਨੇ, ਕੋਸ਼ਿਸ਼ਾਂ ਜਾਰੀ ਨੇ। ਤੇ ਅੱਗੇ ਵੀ ਚੱਲਦੇ ਹਾਂ, ਅੱਗੇ ਵੀ ਕੁਝ ਇਹੋ ਜਿਹੀਆਂ ਹੋਰ ਤਸਵੀਰਾਂ ਜਿਹੜੀਆਂ ਕਿ ਮੈਂ ਤੁਹਾਡੇ ਨਾਲ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਦਾ। ਤੇ ਜੇਕਰ ਗੱਲ ਕਰੀਏ ਜਿਵੇਂ ਕੋਈ ਕਿਸਾਨ ਵੀਰ ਜਾਂ ਕੋਈ ਕਿਸਾਨ ਭਰਾ ਹੋਰ ਮਦਦ ਵਾਸਤੇ ਸਾਡੇ ਇਲਾਕਿਆਂ ਦੇ ਵਿੱਚੋਂ ਆਉਣਾ ਚਾਹੁੰਦੇ ਨੇ ਜਾਂ ਹੋਰ ਇਲਾਕਿਆਂ ਦੇ ਵਿੱਚੋਂ ਆਉਣਾ ਚਾਹੁੰਦੇ ਨੇ, ਤਾਂ ਇੱਕ ਵਾਰ ਜੇ ਤੁਸੀਂ ਆਉਣਾ ਹੈ, ਜਿਵੇਂ ਕਿ ਮੈਂ ਪਹਿਲੀ ਵੀਡੀਓ ਦੇ ਵਿੱਚ ਵੀ ਗੱਲ ਕੀਤੀ ਸੀਗੀ, ਅਗਰ ਤੁਸੀਂ ਆਉਣਾ ਚਾਹੁੰਦੇ ਹੋ ਤਾਂ ਇੱਕ ਵਾਰ ਥੋੜ੍ਹਾ ਜਿਹਾ ਕਨਫਰਮ ਕਰ ਲਓ ਕਿ ਇਸ ਏਰੀਏ ਦੇ ਵਿੱਚ ਕਿਸ ਚੀਜ਼ ਦੀ ਜ਼ਰੂਰਤ ਹੈ, ਜਾਂ ਕਿਸੇ ਵੀ ਤੁਸੀਂ ਏਰੀਏ ਦੇ ਵਿੱਚ ਜਾਣਾ ਚਾਹੁੰਦੇ ਹੋ ਤਾਂ ਉਸ ਏਰੀਏ ਦੇ ਵਿੱਚ ਕਿਸ ਚੀਜ਼ ਦੀ ਜ਼ਰੂਰਤ ਹੈ, ਕਿਉਂਕਿ ਰਾਸ਼ਨ ਵਗੈਰਾ ਤਾਂ ਹੁਣ ਸਾਰਿਆਂ ਕੋਲ ਪੂਰਾ ਹੀ ਹੈ। ਜੋ ਮੇਨ ਜ਼ਰੂਰਤ ਹੈ, ਹੁਣ ਜ਼ਰੂਰਤ ਹੈ ਇਹਨਾਂ ਚੀਜ਼ਾਂ ਦੀ, ਜ਼ਮੀਨਾਂ ਨੂੰ ਪੱਧਰਾ ਕਰਨ ਦੀ ਤਾਂ ਕਿ ਉਹਨਾਂ ਤੇ ਦੁਬਾਰਾ ਫਸਲਾਂ ਲੱਗ ਸਕਣ। ਤੇ ਦੂਜੀ ਜ਼ਰੂਰਤ ਹੈ ਡੀਜ਼ਲ ਦੀ, ਕਿਉਂਕਿ ਲਗਾਤਾਰ ਟਰੈਕਟਰ ਚੱਲ ਰਹੇ ਨੇ, ਇਹਨਾਂ ਟਰੈਕਟਰਾਂ ਵਾਸਤੇ ਡੀਜ਼ਲ ਚਾਹੀਦਾ ਹੈ, ਟਰੈਕਟਰ ਚਾਹੀਦੇ ਨੇ ਤਾਂ ਕਿ ਇਸ ਜ਼ਮੀਨਾਂ ਨੂੰ ਦੁਬਾਰਾ ਤੋਂ ਹਰਿਆ ਭਰਿਆ ਕੀਤਾ ਜਾ ਸਕੇ। ਤੇ ਜੇਕਰ ਤੁਸੀਂ ਆਉਣਾ ਚਾਹੁੰਦੇ ਹੋ ਤਾਂ ਇੱਕ ਵਾਰ ਕਨਫਰਮ ਜ਼ਰੂਰ ਕਰ ਲਓ ਕਿ ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ ਜਿਹੜੇ ਏਰੀਏ ਦੇ ਵਿੱਚ ਤੁਸੀਂ ਜਾਣਾ ਚਾਹੁੰਦੇ ਹੋ। ਤੇ ਜਿਵੇਂ ਕਿ ਕੁਛ ਇਹੋ ਜਿਹੇ ਇਲਾਕੇ ਨੇ ਜਿੱਥੇ ਚਾਰਾ, ਮਤਲਬ ਕਿ ਗੱਲ ਕਰੀਏ ਪਸ਼ੂਆਂ ਵਾਸਤੇ ਕੋਈ ਚਾਰਾ ਨਹੀਂ ਉੱਗ ਸਕਦਾ, ਪੱਠੇ ਵਗੈਰਾ ਨਹੀਂ ਉੱਗ ਸਕਦੇ ਜਾਂ ਤੂੜੀ ਵਗੈਰਾ, ਇਹੋ ਜਿਹੀਆਂ ਚੀਜ਼ਾਂ ਦੀ ਸ਼ਾਇਦ ਜ਼ਿਆਦਾ ਜ਼ਰੂਰਤ ਹੈ। ਤੇ ਅੱਗੇ ਵੀ ਕੁਝ ਹੋਰ ਚੀਜ਼ਾਂ ਨੇ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਦਾ। ਮੈਂ ਹੁਣ ਇੱਕ ਵਾਰ ਤੁਹਾਨੂੰ ਦਿਖਾ ਦਾਂ ਮਾੜਾ ਜਿਹਾ ਪਾਕਿਸਤਾਨ ਦਾ ਬਾਰਡਰ, ਬਿਲਕੁਲ ਲਾਗੇ ਖੜੇ ਸੀ ਹੁਣ ਆਪਾਂ। ਤੇ ਉਹ ਆ ਗਿਆ ਕਿ ਜੀ ਗੇਟ ਪਾਕਿਸਤਾਨ ਵਾਲਾ, ਜੇ ਕਿਸੇ ਨੇ ਜਾਣਾ ਤਾਂ ਦੱਸੋ, ਤੁਹਾਨੂੰ ਭੇਜ ਦਿੰਦੇ ਆ। ਤੇ ਇਧਰਲੀ ਸਾਈਡ ਪਾਕਿਸਤਾਨ ਵਾਲਾ ਬਾਰਡਰ ਆ ਗਿਆ, ਮਤਲਬ ਇਹ ਇੰਡੀਆ ਦੀ ਚੌਂਕੀ ਹੈ, ਇਸ ਤੋਂ ਥੋੜਾ ਪਰਾਂ ਜਾ ਕੇ ਕੀ ਹੈ ਜਿਹੜਾ ਪਾਕਿਸਤਾਨ ਵਾਲੀ ਕੋਈ ਚੌਂਕੀ ਵਗੈਰਾ ਹੋਏਗੀ। ਤੇ ਜੇਕਰ ਗੱਲ ਕਰੀਏ, ਕਿਸਾਨ ਵੀਰ ਆਪਣੇ ਇਸ ਸਾਈਡ ਲਗਾਤਾਰ ਲੱਗੇ ਹੋਏ ਨੇ, ਸੇਵਾ ਬਿਲਕੁਲ ਜਿੱਦਾਂ ਪਹਿਲਾਂ ਜਾਰੀ ਸੀ ਉਦਾਂ ਹੀ ਜਾਰੀ ਨੇ। ਤੇ ਬਹੁਤ ਸਾਰੇ ਮੈਂ ਕਿਸਾਨ ਵੀਰਾਂ ਨਾਲ ਵੀ ਗੱਲਬਾਤ ਕੀਤੀ। ਸਾਹਮਣੇ ਜਿਵੇਂ ਕਿ ਆ ਤੁਸੀਂ ਦੇਖ ਸਕਦੇ ਹੋ, ਇਹ ਅੰਕਲ ਹੁਣੀ ਆਏ ਨੇ ਜਾਂ ਬਰਨਾਲੇ ਸਾਈਡ ਤੋਂ ਕਾਫੀ ਸਾਰੇ ਟਰੈਕਟਰ ਲੈ ਕੇ ਆਏ ਨੇ। ਇੱਕ ਵੀਰ ਇਕੱਠੇ 200-250 ਜਾਣੇ ਹੀ ਆਏ ਨੇ, ਉਹ ਵੀ ਕਾਫੀ ਸਾਰੇ ਟਰੈਕਟਰ ਲੈ ਕੇ ਆਏ ਨੇ। ਮਤਲਬ ਪੰਜਾਬ ਦੇ ਕੋਨੇ-ਕੋਨੇ ਤੋਂ ਹਰ ਇੱਕ, ਜਿਵੇਂ ਹਰਿਆਣੇ ਦੀ ਵੀ ਗੱਲ ਕਰੀਏ, ਬਹੁਤ ਸਾਰੇ ਆਪਣੇ ਹਰਿਆਣੇ ਵਾਲੇ ਕੁਰੂਕਸ਼ੇਤਰ ਵਾਲੀ ਸਾਈਡ ਤੋਂ ਵੀ ਬਹੁਤ ਸਾਰੇ ਭਰਾ ਆਏ ਹੋਏ ਨੇ। ਤੇ ਮਤਲਬ ਕੁੱਲ ਮਿਲਾ ਕੇ ਸਾਰੇ ਵੀਰ ਲੱਗੇ ਹੋਏ ਨੇ, ਮਤਲਬ ਰਲ ਮਿਲ ਕੇ ਕੋਸ਼ਿਸ਼ਾਂ ਕਰ ਰਹੇ ਨੇ। ਬਾਕੀ ਹੋਰ ਵੀ ਇਦਾਂ ਦੀਆਂ ਕੁਝ ਤਸਵੀਰਾਂ ਜ਼ਰੂਰ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ ਰਵਾਂਗਾ, ਜ਼ਰੂਰ ਸਾਡੇ ਵੀਡੀਓਜ਼ ਨਾਲ ਬਣੇ ਰਹੋ। ਤੇ ਇੱਕ ਵਾਰੀ ਫੇਰ ਦੁਬਾਰਾ ਤੋਂ ਮੈਂ ਤੁਹਾਨੂੰ ਕਰਵਾ ਰਿਹਾ ਜੀ, ਦਿਖਾ ਦਿਆਂ ਬਾਰਡਰ। ਬਿਲਕੁਲ ਮੈਂ ਕਲੋਜ਼ ਆਇਆ ਸੀ ਹੁਣ ਜਮਾਂ ਲੱਗ ਗਈ ਇਹਦੇ। ਤੇ ਇਹ ਹੈ ਜੀ ਪਾਕਿਸਤਾਨ ਦੀ ਜੋ ਵੀ ਜ਼ਮੀਨ ਵਗੈਰਾ ਰਹਿ ਜਾਂਦੀ ਹੈ, ਤੇ ਇਸ ਤੋਂ ਪਰਲੇ ਪਰਲੇ ਬੰਨੇ ਪਾਕਿਸਤਾਨ ਦੀ ਜ਼ਮੀਨ ਹੈ ਤੇ ਇਧਰਲੀ ਸਾਈਡ ਆਪਣੇ ਇੰਡੀਆ ਵਾਲੇ ਭਰਾਵਾਂ ਦੀ ਹੈ। ਤੇ ਬੰਨ ਜਿਹੜਾ ਟੁੱਟਿਆ ਉਹ ਗੇਟ ਦੇ ਲਾਗੇ ਹੀ ਟੁੱਟਿਆ। ਇੱਥੇ ਬੰਨ ਸੀਗਾ ਕੋਈ ਤੇ ਪਾਣੀ ਇੱਥੋਂ ਆਇਆ ਬਹੁਤ ਤੇਜ਼ੀ ਦੇ ਨਾਲ ਤੇ ਬੰਨ ਵਗੈਰਾ ਟੁੱਟਣ ਕਰਕੇ ਇਹ ਜਿਹੜਾ ਇਸ ਸਾਈਡ ਨੂੰ ਪਾਣੀ ਆਇਆ। ਐ ਚੱਲਦੇ ਪਏ ਨੇ ਜੀ ਟਰੈਕਟਰ ਇੱਥੇ। ਆਪਾਂ ਨਾਰਮਲੀ ਅਗਰ ਆਪਣੇ ਖੇਤਾਂ ਵਿੱਚ ਚਲਾਉਣਾ ਹੋਵੇ ਤਾਂ ਆਪਾਂ ਪਰਵਾਹ ਕਰਦੇ ਹਾਂ, ਪਰ ਇੱਥੇ ਕਿਸੇ ਨੂੰ ਕੋਈ ਪਰਵਾਹ ਨਹੀਂ, ਫ੍ਰੀ ਮਾਈਂਡ ਹੋ ਗਏ, ਐ ਦੱਬੀ ਫਿਰਦੇ ਨੇ, ਮਤਲਬ ਪੂਰੇ ਜੋਸ਼ ਔਰ ਜਨੂਨ ਦੇ ਨਾਲ ਸੰਗਤਾਂ ਲੱਗੀਆਂ ਹੋਈਆਂ ਨੇ। ਤੇ ਜਿਵੇਂ ਕਿ ਆਪਾਂ ਪਹਿਲਾਂ ਗੱਲਬਾਤ ਕਰ ਰਹੇ ਸੀਗੇ, ਬਹੁਤ ਦੂਰੋਂ ਦੂਰੋਂ ਬਰਨਾਲਾ, ਬਰੇਟਾ ਤੇ ਪਟਿਆਲੇ ਤੱਕ ਅਲੱਗ-ਅਲੱਗ ਇਲਾਕੇ ਤੋਂ ਜਿਹੜੀਆਂ ਸੰਗਤਾਂ ਇੱਥੇ ਆਈਆਂ ਹੋਈਆਂ ਨੇ ਸੇਵਾ ਵਾਸਤੇ ਤੇ ਪੂਰੇ ਜੋਸ਼ ਤੇ ਜਨੂਨ ਦੇ ਨਾਲ ਲੱਗੇ ਹੋਏ ਨੇ। ਤੇ ਜੇਕਰ ਗੱਲ ਕਰੀਏ, ਵੈਸੇ ਤਾਂ ਬਹੁਤ ਸਾਰੇ ਵੀਰ ਤੇਲ ਆਪਦੇ ਵੱਲੋਂ ਵੀ ਪਵਾ ਰਹੇ ਨੇ, ਪਰ ਇੱਥੇ ਸੰਸਥਾਵਾਂ ਵੱਲੋਂ ਜਿਹੜੀ ਤੇਲ ਦੀ ਸੇਵਾ ਲਗਾਤਾਰ ਕੀਤੀ ਜਾ ਰਹੀ ਹੈ। ਇਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਤੇਲ ਤੇ ਡੀਜ਼ਲ ਤੁਸੀਂ ਇੱਥੋਂ ਹੀ ਪਵਾਓ, ਇੱਥੋਂ ਹੀ ਸੇਵਾ ਲਓ, ਤੇ ਜਿਹੜਾ ਤੁਸੀਂ ਤੇਲ ਆਪਦੇ ਵੱਲੋਂ ਫੂਕਣਾ ਹੈ, ਉਹ ਤੇਲ ਨਾ ਫੂਕੋ। ਤੇ ਉਸ ਦਾ ਕੀ ਕਰਿਓ ਕਿ ਜਦੋਂ ਇੱਥੇ ਬਿਜਾਈ ਵਗੈਰਾ ਹੋਣੀ ਹੈ, ਇੱਥੇ ਕਣਕ ਦਾ ਬੀਜ ਤੇ ਜਿਹੜੀ ਵੀ ਇੱਥੇ ਫਸਲ ਲੱਗੂਗੀ ਉਹਦਾ ਬੀਜ ਜ਼ਰੂਰ ਦੇ ਜਿਓ। ਪਰ ਹੁਣ ਜੇਕਰ ਤੁਸੀਂ ਤੇਲ ਆਪਦੇ ਪੱਲਿਓਂ ਫੂਕ ਰਹੇ ਹੋ ਤਾਂ ਤੇਲ ਨਾ ਫੂਕੋ, ਤੇਲ ਆਲਰੇਡੀ ਇੱਥੇ ਬਹੁਤ ਜ਼ਿਆਦਾ ਹੈ ਤੇ ਡੀਜ਼ਲ ਦੀ ਸੇਵਾ ਇਹ ਆਪ ਹੀ ਕਰ ਰਹੇ ਨੇ ਜਿਹੜੀਆਂ ਸੰਸਥਾਵਾਂ ਵਗੈਰਾ ਨੇ ਇੱਥੇ। ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਜੇਕਰ ਤੁਸੀਂ ਮਤਲਬ ਕਿ ਸੇਵਾ ਕਰਨਾ ਚਾਹੁੰਦੇ ਆਪਦੇ ਵੱਲੋਂ ਵੀ ਡੀਜ਼ਲ ਦੀ, ਤਾਂ ਡੀਜ਼ਲ ਦੀ ਸੇਵਾ ਨਾ ਕਰੋ। ਮਤਲਬ ਕਿ ਜਿਹੜੇ ਭਰਾ ਆਪਦੇ ਪੱਲੋਂ ਤੇਲ ਫੂਕਦੇ ਨੇ, ਤਾਂ ਤੁਸੀਂ ਇੱਥੇ ਦੋ ਚਾਰ ਵੀਰਾਂ ਨਾਲ ਗੱਲਬਾਤ ਹੋਈ ਸੀ, ਜਦੋਂ ਇੱਥੇ ਫਸਲ ਲੱਗਣੀ ਹੈ ਉਸ ਟਾਈਮ ਇੱਥੇ ਬੀ ਵਗੈਰਾ ਦੀ ਸੇਵਾ ਜ਼ਰੂਰ ਕਰਕੇ ਜਾਇਓ। ਤੇ ਫਿਲਹਾਲ ਸਾਹਮਣੇ ਤੁਸੀਂ ਦੇਖ ਹੀ ਸਕਦੇ ਹੋ ਕਿ ਕਿੱਦਾਂ ਜੋਰਾਂ ਸ਼ੋਰਾਂ ਦੇ ਵਿੱਚ ਵੀਰ ਲੱਗੇ ਹੋਏ ਨੇ ਸੇਵਾਵਾਂ ਵਾਸਤੇ। ਤੇ ਮਹਾਰਾਜ ਤਰੱਕੀਆਂ ਬਖਸ਼ੇ, ਏਦਾਂ ਹੀ ਮਦਦ, ਵਾਹਿਗੁਰੂ ਨੂੰ ਬਲ ਬਖਸ਼ੇ ਕਿ ਏਦਾਂ ਹੀ ਲੋਕਾਂ ਦੀ ਮਦਦ ਕਰਦੇ ਰਹਿਣ, ਭਰਾਵਾਂ ਦੀ ਮਦਦ ਕਰਦੇ ਰਹਿਣ। ਤੇ ਉਹ ਪਹਿਲਾਂ ਮੈਂ ਬਿਲਕੁਲ ਸਿਰੇ ਤੇ ਸੀਗਾ ਜਿੱਥੋਂ ਪਾੜ ਪਿਆ ਹੋਇਆ ਸੀਗਾ, ਉੱਥੋਂ ਕੁਝ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਿਹਾ ਸੀਗਾ। ਤੇ ਹੁਣ ਮੈਂ ਕਾਫੀ ਦੂਰ ਆਇਆ ਸੀਗਾ ਤੇ ਦੂਰ ਦੂਰ ਤੱਕ ਦੇਖ ਸਕਦੇ ਹੋ ਕਿ ਇੱਥੇ ਵੀ ਪੂਰੇ ਰੇਤਾ ਦੇ ਢੇਰ ਲੱਗੇ ਹੋਏ ਨੇ। ਇਹ ਸਾਰੀ ਰੇਤਾ ਜਿਵੇਂ ਕਿ ਗੱਲ ਕਰ ਰਹੇ ਸੀ ਫਲੱਡ ਨਾਲ ਰੁੜ ਕੇ ਆਈ ਹੈ। ਤੇ ਆਹ ਸਾਹਮਣੇ ਤੁਸੀਂ ਦੇਖੋ ਕਿ ਇੰਨੀ ਇੰਨੀ ਰੇਤਾ ਤਾਂ ਚੱਕ ਦਿੱਤੀ ਗਈ ਹੈ ਇੱਥੋਂ। ਮੈਂ ਇੱਕ ਵਾਰ ਥੱਲੇ ਜਾ ਕੇ ਦਿਖਾਉਣਾ। ਆਹ ਮੰਨ ਕੇ ਚੱਲੋ ਕਿ 3-3 4-4 ਫੁੱਟ ਰੇਤਾ ਤਾਂ ਹਜੇ ਇੱਥੋਂ ਇੱਕ ਵਾਰ ਚੱਕ ਦਿੱਤੀ ਗਈ ਹੈ। ਲਗਾਤਾਰ 4-5 ਦਿਨ ਹੋ ਗਏ ਸੇਵਾਵਾਂ ਚੱਲਦੀਆਂ ਨੂੰ, ਪਰ ਹਜੇ ਵੀ ਮੇਰੇ ਪੈਰਾਂ ਥੱਲੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਰੇਤਾ ਹਜੇ ਪਈ ਹੈ। ਤੇ ਮੈਂ ਸ਼ੁਰੂ ਤੋਂ ਹੀ ਜਿਵੇਂ ਕਹਿੰਦਾ ਆ ਰਿਹਾ ਕਿ ਕਈ ਜਗ੍ਹਾ ਤੇ ਤਾਂ 10-10 ਫੁੱਟ ਰੇਤਾ ਹੈ, ਕਈ ਜਗ੍ਹਾ ਤੇ 6-6 7-7 8-8 ਫੁੱਟ ਰੇਤਾ ਹੈ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸ ਰਿਹਾ ਸੀਗਾ ਕਿ ਪਾਣੀ ਦੇ ਰੁੜ ਕੇ ਦੇਖੋ ਦਰਖਤ ਕਿੱਥੋਂ ਤੱਕ ਪਹੁੰਚੇ ਹੋਏ ਨੇ। ਮੈਂ ਤਾਂ ਉਹ ਸਿਰੇ ਤੋਂ ਤੁਹਾਡੇ ਨਾਲ ਵੀਡੀਓ ਸਾਂਝੀ ਕੀਤੀ ਸੀ, ਪਾੜ ਉਹ ਸਾਹਮਣੇ ਪਿਆ ਸੀ ਜਿੱਥੇ ਉਹ ਟਰੈਕਟਰ ਲੱਗੇ ਹੋਏ ਨੇ, ਤੇ ਆ ਇੱਥੋਂ ਤੱਕ ਇੰਨੀ ਦੂਰ ਤੱਕ ਰੁੜ ਕੇ ਸਪੇਦੇ ਦਰਖਤ ਵਗੈਰਾ ਇੰਨੀ ਦੂਰ ਤੱਕ ਪਹੁੰਚੇ ਹੋਏ ਨੇ। ਇੱਕ ਹਿਸਾਬ ਦਾ ਰੇਗਿਸਤਾਨ ਵਾਲਾ ਮਾਹੌਲ ਇੱਥੇ ਬਣਿਆ ਪਿਆ, ਰੇਗਿਸਤਾਨ ਬਣਾ ਰੱਖਿਆ। ਕੁਛ ਇਹੋ ਜਿਹੇ ਹਾਲਾਤ ਇਸ ਟਾਈਮ Dera baba nanak ਗੁਰਦਾਸਪੁਰ ਦੇ ਇਲਾਕੇ ਦੇ ਵਿੱਚ ਬਣੇ ਹੋਏ ਨੇ। ਤੇ ਇੱਥੇ ਤਿੰਨ ਚਾਰ ਲਾਗੇ ਲਾਗੇ ਜਗ੍ਹਾ ਤੇ ਜਿਹੜਾ ਪਾੜ ਪਿਆ ਸੀਗਾ, ਇਹ ਜਿਹੜੀ ਮੈਂ ਕੱਲ ਇੱਕ ਵੀਡੀਓ ਸਾਂਝੀ ਕੀਤੀ ਸੀ ਸ਼ਾਮੀ, ਸ਼ਾਇਦ ਅਸੀਂ ਗੇੜਾ ਮਾਰਨ ਗਏ ਸੀ ਪਰਲੀ ਸਾਈਡ, ਉਹ ਸੀਗਾ Kartarpur coridor ਦੇ ਬਿਲਕੁਲ ਨਾਲ ਹੀ। ਤੇ ਇਹ ਥੋੜਾ Dera baba nanak ਤੋਂ ਆਪਾਂ ਸਾਈਡ ਤੇ ਆ ਜਾਂਦੇ ਆ। ਪਿੰਡ ਦਾ ਨਾਮ ਸ਼ਾਇਦ ਮੈਨੂੰ ਪ੍ਰੋਪਰ ਪੂਰਾ ਧਿਆਨ ਦੇ ਵਿੱਚ ਨਹੀਂ ਹੈ। ਤੇ ਉਸ ਤੋਂ 5-6 ਕਿਲੋਮੀਟਰ ਸਾਈਡ ਤੇ ਇੱਕ ਪਿੰਡ ਪੈ ਜਾਂਦਾ, ਤੇ ਉਸ ਪਿੰਡ ਦੇ ਲਾਗੇ ਦੇ ਹਾਲਾਤ ਨੇ ਜਿੱਥੇ ਤੁਸੀਂ ਦੇਖ ਸਕਦੇ ਹੋ ਦੂਰ ਦੂਰ ਤੱਕ ਦੇਖੋ ਰੇਤਾ ਹੀ ਰੇਤਾ, ਚਾਰੇ ਪਾਸੇ ਰੇਤਾ ਹੀ ਰੇਤਾ ਹੈ। ਤੇ ਦਰਖਤ ਰੁੜ ਰੁੜ ਕੇ ਦੇਖੋ, ਪਾਣੀ ਰੁੜ ਕੇ ਕਿੰਨੀ ਦੂਰ ਤੱਕ ਪਹੁੰਚੇ ਹੋਏ ਨੇ। ਉਹ ਸਾਹਮਣੇ ਸਪੇਦੇ ਲੱਗੇ ਹੋਏ ਨੇ, ਉੱਥੇ ਪਾੜ ਪਿਆ ਸੀਗਾ ਤੇ ਉੱਥੋਂ ਸਪੇਦੇ ਰੁੜ ਰੁੜ ਕੇ ਦੇਖ ਲਓ ਇੰਨੀ ਦੂਰ ਤੱਕ ਪਹੁੰਚੇ ਹੋਏ ਨੇ।
ਆ ਸਾਹਮਣੇ ਤੁਸੀਂ ਟਰਾਂਸਫਾਰਮ ਦੇਖ ਸਕਦੇ ਹੋ ਕਿ ਟਰਾਂਸਫਾਰਮ ਦੇਖੋ ਜਿਹੜੇ ਕੱਖ ਪਰਾਲੀ ਵਗੈਰਾ ਕਿੰਨੀ ਉੱਚੀ ਤੱਕ ਟੰਗੀ ਹੋਈ ਹੈ ਤੇ ਇੰਨੀ ਉੱਚੀ ਉੱਚੀ ਇੰਨੇ ਲੈਵਲ ਤੱਕ ਇੱਥੇ ਪਾਣੀ ਚੱਲਿਆ ਹੋਇਆ। ਤੇ ਜੇਕਰ ਗੱਲ ਕਰਾਂ ਇਸ ਦੇ ਨੀਚੇ ਵੀ ਹਜੇ 4-4 5-5 ਫੁੱਟ ਜਿਹੜੀ ਰੇਤਾ ਹਜੇ ਥੱਲੇ ਪਈ ਹੈ। ਤੇ ਕੁੱਲ ਮਿਲਾ ਕੇ ਤੁਸੀਂ ਖੁਦ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਪਾਣੀ ਜਿਹੜੀਆਂ ਪਰਾਲੀ ਵਗੈਰਾ ਟਰਾਂਸਫਾਰਮ ਦੇ ਉੱਪਰ ਤੱਕ ਫਸੀ ਹੋਈ ਹੈ। ਤੇ ਪਾਣੀ ਤੁਸੀਂ ਖੁਦ ਸੋਚ ਸਕਦੇ ਹੋ ਕਿ ਇੱਥੇ ਪਾਣੀ ਕਿੰਨੇ ਲੈਵਲ ਤੱਕ ਚੱਲਿਆ ਹੋਏਗਾ। ਤੇ ਦੇਖਣ 'ਚ ਪੂਰੇ ਦਾ ਪੂਰਾ ਇਹ ਰੇਗਿਸਤਾਨ 'ਚ ਹੀ ਇੱਦਾਂ ਲੱਗ ਰਿਹਾ ਮੈਂ ਕਿਤੇ ਰੇਗਿਸਤਾਨ ਦੇ ਵਿੱਚ ਘੁੰਮ ਰਿਹਾ ਹੋਵਾਂ। ਤੇ ਪਾਣੀ ਨੇ ਇਹੋ ਜਿਹੇ ਹਾਲਾਤ ਬਣਾ ਦਿੱਤੇ ਨੇ ਕਿ ਇੱਥੇ ਚਾਰੇ ਬੰਨੇ ਰੇਗਿਸਤਾਨ ਹੀ ਨਜ਼ਰ ਆ ਰਿਹਾ, ਰੇਗਿਸਤਾਨ ਹੀ ਬਣਿਆ ਪਿਆ।
ਤੇ ਇੱਕ ਵਾਰ ਮੈਂ ਤੁਹਾਨੂੰ ਫਿਰ ਤੋਂ ਦਿਖਾ ਦਿਆਂ ਕਿ ਲੈਵਲ ਦੇਖ ਲਓ ਕਿ ਪਾਣੀ ਦਾ ਲੈਵਲ ਕਿੰਨਾ ਉੱਚਾ ਇੱਥੇ ਪਾਣੀ ਚੱਲਿਆ ਹੋਏਗਾ। ਇਹ ਟਰਾਂਸਫਾਰਮ ਦੇਖੋ, ਟਰਾਂਸਫਾਰਮ ਦੇ ਵਿੱਚ ਪਰਾਲੀ ਉੱਪਰ ਤੱਕ ਫਸੀ ਹੋਈ ਹੈ। ਇੰਨੀ ਉੱਚੀ ਲੈਵਲ ਤੱਕ ਜਿਹੜਾ ਪਾਣੀ ਹੈ ਇਸ ਇਲਾਕੇ ਦੇ ਵਿੱਚ ਚੱਲਿਆ ਸੀ। ਤੇ ਵੱਡੇ ਵੱਡੇ ਦਰਖਤ ਤਾਂ ਲਾਜ਼ਮੀ ਰੁੜਨੇ ਬਣਦੇ ਹੀ ਹੈ। ਇੱਕ ਮੈਂ ਸਪੇਦਾ ਦਿਖਾਣਾ ਤੁਹਾਨੂੰ, ਉਹ ਦੇਖੋ ਕਿੰਨੀ ਦੂਰ ਤੱਕ ਰੁੜ ਕੇ ਆਇਆ ਹੋਇਆ। ਤੇ ਇਹ ਰੁੜ ਕੇ ਆਇਆ ਹੈ ਉਹ ਇੰਨੀ ਦੂਰੋਂ। ਦੇਖੋ, ਵੈਸੇ ਮੈਂ ਜ਼ੂਮ ਕਰ ਰੱਖਿਆ, ਕਾਫੀ ਦੂਰ ਬਣਦਾ ਇੱਥੋਂ, ਮੈਨੂੰ ਲੱਗਦਾ 100-150 ਕਿੱਲੇ ਦੂਰ ਹੋਊਗਾ। ਤੇ ਸਪੇਦਾ ਇੰਨਾ ਮੋਟਾ ਸਪੇਦਾ ਹੈ, ਪਾਣੀ ਰੁੜ ਕੇ ਦੇਖ ਲਓ ਕਿੱਥੋਂ ਤੱਕ ਪਹੁੰਚ ਚੁੱਕਿਆ ਹੈ। ਤੇ ਹੁਣੇ ਹੁਣੇ ਮੈਂ ਇੱਕ ਤੁਹਾਡੇ ਨਾਲ ਤਸਵੀਰ ਸਾਂਝੀ ਕੀਤੀ ਸੀ ਕਿ ਪਾਣੀ ਦਾ ਲੈਵਲ ਇੱਥੇ ਕਿੱਥੋਂ ਤੱਕ ਚੱਲਿਆ ਹੋਇਆ। ਉਹ ਸਾਹਮਣੇ ਟਰਾਂਸਫਾਰਮ ਦਿਖਾਇਆ ਸੀ ਨਾ ਕਿ ਟਰਾਂਸਫਾਰਮ ਦੇ ਉੱਪਰ ਤੱਕ ਜਿਹੜੀ ਪਰਾਲੀ ਫਸੀ ਹੋਈ ਹੈ ਤੇ ਇੰਨੇ ਲੈਵਲ ਤੱਕ ਜਿਹੜਾ ਪਾਣੀ ਹੈ, ਇਸ ਤੋਂ ਜ਼ਿਆਦਾ ਹੀ ਕਿਤੇ ਚੱਲਿਆ ਹੋਏਗਾ। ਤੇ ਇੰਨੇ ਲੈਵਲ ਤੱਕ ਪਾਣੀ ਚੱਲਿਆ ਹੋਏਗਾ ਤੇ ਐਡੇ ਐਡੇ ਮੋਟੇ ਦਰਖਤ, ਐਡੇ ਐਡੇ ਮੋਟੇ ਸਪੇਦੇ ਨੇ, ਇੰਨੀ ਦੂਰ ਦੂਰ ਤੱਕ ਰੁੜ ਕੇ ਆਏ ਹੋਏ ਨੇ। ਤੇ ਮੰਜ਼ਰ ਕੀ ਹੋਊਗਾ ਉਸ ਟਾਈਮ ਦਾ, ਕਿਹੋ ਜਿਹੇ ਹਾਲਾਤ ਹੋਣਗੇ ਇੱਥੇ, ਯਾਰ ਬਿਆਨ ਨਹੀਂ ਕੀਤੇ ਜਾ ਸਕਦੇ। ਚਲੋ ਇਸ ਟਾਈਮ ਦੀ ਗੱਲ ਕਰਦੇ ਹਾਂ ਤੇ ਇਸ ਟਾਈਮ ਹਿੰਮਤ ਹੈ ਕਿਸਾਨ ਭਰਾਵਾਂ ਦੀ, ਲਗਾਤਾਰ ਲੱਗੇ ਹੋਏ ਨੇ ਦੂਰ ਦੂਰ ਤੱਕ, ਜਿੰਨੀ ਦੂਰ ਤੱਕ ਨਿਗਾਹ ਮਾਰੋਗੇ, ਇੱਕ ਤਾਂ ਰੇਗਿਸਤਾਨ ਵਾਂਗੂ ਬਣਿਆ ਹੋਇਆ, ਰੇਤਾ ਹੀ ਰੇਤਾ ਚਾਰੇ ਪਾਸੇ। ਤੇ ਦੂਜੇ ਬੰਨੇ ਕਿਸਾਨ ਭਰਾਵਾਂ ਨੇ ਵੀ ਟਰੈਕਟਰਾਂ ਦਾ ਹੜ ਲਿਆਂਦਾ ਹੋਇਆ, ਲਗਾਤਾਰ ਸੇਵਾਵਾਂ ਜਾਰੀ ਨੇ, ਲਗਾਤਾਰ ਲੱਗੇ ਹੋਏ ਨੇ ਤਾਂ ਕਿ ਇਹਨਾਂ ਜ਼ਮੀਨਾਂ ਨੂੰ ਫਿਰ ਤੋਂ ਆਬਾਦ ਕੀਤਾ ਜਾ ਸਕੇ। ਸ਼ਾਮ ਹੋ ਚੱਲੀ ਹੈ ਤੇ Dera baba nanak ਦੇ ਇਲਾਕੇ ਦੇ ਵਿੱਚੋਂ ਪਿੰਡ ਠੱਠਰ ਕੇ ਕਲਾਂ, ਇਹ ਲਾਗੇ ਬੰਨੇ ਦੇ ਏਰੀਏ ਦੇ ਵਿੱਚੋਂ ਜਿਹੜੀ ਇਹ ਸੇਵਾਵਾਂ ਚੱਲ ਰਹੀਆਂ ਸੀ ਲਗਾਤਾਰ, ਹਜੇ ਵੀ ਕਿਸਾਨ ਵੀ ਡਟੇ ਹੋਏ ਨੇ ਤੇ ਲਗਭਗ 5, 5:30 ਵਜੇ ਤੱਕ ਸੇਵਾ ਚੱਲਦੀ ਹੈ ਇੱਥੇ। 5, 5:30 ਵਜੇ ਤੋਂ ਬਾਅਦ ਜਿਹੜੇ ਇੱਥੇ ਟਰੈਕਟਰ ਬੰਦ ਕਰ ਦਿੱਤੇ ਜਾਂਦੇ ਨੇ ਤੇ ਸਾਰੇ ਵੀਰ ਆਪਣੇ ਆਪਣੇ ਜਿੱਥੇ ਜਿੱਥੇ ਉਹਨਾਂ ਨੇ ਸਟੇ ਕੀਤੀ ਹੋਈ ਹੈ ਉਹਨਾਂ ਜਗ੍ਹਾਵਾਂ ਤੇ ਚਲੇ ਜਾਂਦੇ ਨੇ। ਤੇ ਫਿਲਹਾਲ ਹੁਣ 5 ਵੱਜ ਚੁੱਕੇ ਸੀਗੇ ਤੇ ਅਸੀਂ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਜੋ ਵੀ ਸੇਵਾ ਨਿਭਾਈ, ਮੇਰੇ ਨਾਲ ਜਿਹੜੇ ਭਰਾ ਆਏ ਸੀ ਉਹਨਾਂ ਨੇ ਵੀ ਨਿਭਾਈ। ਤੇ ਸਾਹਮਣੇ ਹਜੇ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਪੈਰਾਂ ਦੇ ਥੱਲੇ ਹਜੇ ਵੀ ਕਿੰਨੀ ਰੇਤਾ ਹੈ, ਤੁਰਨਾ ਇੱਥੇ ਕਾਫੀ ਔਖਾ ਹੋ ਰਿਹਾ। ਔਰ ਇੱਥੇ ਟਰੈਕਟਰ ਵੀ ਬੜੀ ਮੁਸ਼ਕਲ ਨਾਲ ਚੱਲਦੇ ਨੇ ਕਿਉਂਕਿ ਰੇਤਾ ਸੁੱਕਣ ਕਰਕੇ ਟਰੈਕਟਰ ਵਿੱਚ ਦਬ ਜਾਂਦੇ ਨੇ। ਗਿੱਲੀ ਰੇਤਾ ਤੇ ਚਲੋ ਸਹੀ ਚੱਲ ਜਾਂਦਾ, ਬਟ ਜੇ ਤੁਸੀਂ ਸੁੱਕੀ ਰੇਤਾ ਤੇ ਆਉਂਦੇ ਨੇ ਤੇ ਬਿਲਕੁਲ ਦਬ ਜਾਂਦੇ ਨੇ। ਤੇ ਸਵੇਰ ਤੋਂ ਸ਼ਾਮ ਤੱਕ ਅਸੀਂ ਇੱਥੇ ਸੇਵਾ ਨਿਭਾਈ ਹੈ ਤੇ ਹਜੇ ਵੀ ਕੁਝ ਕਿਸਾਨ ਵੀਰ ਲੱਗੇ ਹੋਏ ਨੇ। ਇਹ ਵੀ ਲਗਭਗ ਅੱਧਾ ਕੁ ਘੰਟਾ ਹੋਰ ਇੱਥੇ ਆਪਣੀਆਂ ਸੇਵਾਵਾਂ ਨਿਭਾਉਣਗੇ ਤੇ ਉਸ ਤੋਂ ਬਾਅਦ ਫਿਰ ਜਿੱਥੇ ਜਿੱਥੇ ਇਹਨਾਂ ਨੇ ਸਟੇ ਕੀਤੀ ਹੋਈ ਹੈ ਉਹਨਾਂ ਜਗ੍ਹਾ ਤੇ ਵਾਪਸ ਇਹ ਚਲੇ ਜਾਣਗੇ। ਤੇ ਅੱਜ ਦੀ ਵੀਡੀਓ ਦੀ ਆਪਾਂ ਸਮਾਪਤੀ ਇੱਥੇ ਹੀ ਕਰਦੇ ਹਾਂ। ਕੱਲ੍ਹ ਨੂੰ ਫੇਰ ਮਿਲਦੇ ਹਾਂ। ਇਸ ਇਲਾਕੇ ਦੇ ਵਿੱਚ ਵੀ ਹਜੇ ਚੱਲਣੀ ਹੈ ਸੇਵਾ ਤੇ ਕੁਝ ਹੋਰ ਨਵੀਆਂ ਚੀਜ਼ਾਂ ਜਿਹੜੇ ਕਿ ਮੈਂ ਤੁਹਾਡੇ ਨਾਲ ਵੀਡੀਓ ਦੇ ਰਾਹੀਂ ਜ਼ਰੂਰ ਸਾਂਝੀਆਂ ਕਰਾਂਗਾ ਤੇ ਵੀਡੀਓਜ਼ ਨਾਲ ਜ਼ਰੂਰ ਬਣੇ ਰਹੋ। ਤੇ ਇੱਕ ਵਾਰ ਫੇਰ ਮੈਂ ਤੁਹਾਨੂੰ ਦਿਖਾ ਦਾਂ ਕਿ ਕੁਝ ਇਹੋ ਜਿਹੇ ਹਾਲਾਤ ਹਜੇ ਵੀ ਇੱਥੇ ਬਰਕਰਾਰ ਨੇ, ਚਾਰੇ ਪਾਸੇ ਰੇਤਾ ਹੀ ਰੇਤਾ, ਰੇਗਿਸਤਾਨ ਵਾਲਾ ਮਾਹੌਲ ਜਿਹੜਾ ਬਣਿਆ ਪਿਆ। ਤੇ ਅੱਜ ਦੀ ਵੀਡੀਓ ਦੀ ਸਮਾਪਤੀ ਇੱਥੇ ਹੀ ਕਰਦੇ ਹਾਂ। ਅਗਲੀ ਨਵੀਂ ਵੀਡੀਓ ਦੇ ਵਿੱਚ ਕੱਲ੍ਹ ਫੇਰ ਤੁਹਾਨੂੰ ਕੋਈ ਨਾ ਕੋਈ ਕੁਝ ਜਿਹੜੀਆਂ ਚੀਜ਼ਾਂ ਇੱਥੇ ਐਕਟੀਵਿਟੀ ਚੱਲ ਰਹੀਆਂ ਉਹ ਜ਼ਰੂਰ ਤੁਹਾਡੇ ਨਾਲ ਮੈਂ ਸਾਂਝੀਆਂ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।